ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾਉਣਾ ਤੇ ਉਹਨਾਂ ਨੂੰ ਨਾ ਕਹਿਣਾ, ਮੈਡਮ ਉਹ ਨਾ ਆਹ ਵਾਲੀ ਫਲਾਨੀ ਫਿਲਮ ਆਈ ਬੜੀ ਵਧੀਆ। ਵੀ ਸੀ ਆਰ ਵਾਲਾ ਭਾਈ ਜਿਹੜਾ ਉਹਨੂੰ ਇਹ ਹੁੰਦਾ ਸੀਗਾ ਕਿ ਮੈਂ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਣਾ। ਪੂਰੇ ਸਾਲ ਕੁ ਦੇ ਵਿੱਚ ਜਿੰਨੀਆਂ ਕੁ ਨਵੀਆਂ ਆਈਆਂ ਹੁੰਦੀਆਂ ਸੀ, ਅਸੀਂ ਇੱਕ ਡੇਢ ਦਿਨ ਲਾ ਕੇ ਉਹ ਸਾਰੀਆਂ ਫਿਲਮਾਂ ਵੇਖ ਲੈਣੀਆਂ। ਮਤਲਬ ਸਕੂਲ ਤੋਂ ਲੈ ਕੇ ਆਪਣੇ ਘਰ ਤੱਕ ਅਸੀਂ ਸਾਰੇ ਰਸਤੇ ਸੁੱਤੇ ਰਹਿਣਾ। ਇਹ ਜਿਵੇਂ ਅਮਲੀ ਨਹੀਂ ਹੁੰਦੇ, ਉਹ ਹਿਸਾਬ ਹੁੰਦਾ ਸੀਗਾ ਸਾਡਾ। ਤੇ ਉਹਨਾਂ ਵੇਲਿਆਂ ਦੇ ਵਿੱਚ ਉਹ ਖੁਦ ਵੀ ਸਟੇਜ ਦੇ ਉੱਤੇ ਨਾਟਕ, ਗਿੱਧਾ, ਭੰਗੜਾ ਪਰਫਾਰਮ ਕਰਦੇ ਹੁੰਦੇ ਸੀ। ਜਦੋਂ ਮੈਂ ਪੜ੍ਹਨ ਲਈ ਗਈ ਤੇ ਮੈਂ ਵੀ ਉਸੇ ਸਕੂਲ 'ਚ ਗਈ ਜਿੱਥੇ ਮੇਰੇ ਮਦਰ ਨੇ ਆਪਣੀ ਸਟੱਡੀ ਕੀਤੀ ਸੀਗੀ, ਤੇ ਮੈਂ ਵੀ ਹੌਲੀ ਹੌਲੀ ਉਸ ਸਟੇਜ ਦੇ ਉੱਤੇ ਪਰਫਾਰਮ ਕਰਨਾ ਸ਼ੁਰੂ ਕੀਤਾ। ਕ੍ਰਿਸ਼ਨ ਦਵੇਸਰ ਜੀ ਉਹ ਨਾਟਕ ਕਰਦੇ ਨੇ ਤਾਂ ਅਸੀਂ ਇੱਕ ਨਵਾਂ ਨਾਟਕ ਕਰਨ ਲੱਗੇ। ਮੈਂ ਵੈਸੇ ਉਹਨਾਂ ਨੂੰ ਹਾਸੇ ਹਾਸੇ 'ਚ ਕਹਿ ਦਿੱਤਾ, ਮੈਂ ਕਿਹਾ ਵੀ ਮੈਨੂੰ ਵੀ ਰੋਲ ਦਿਓ ਨਾਟਕ ਦੇ ਵਿੱਚ। ਦੀਦੀ ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਤੁਸੀਂ ਰੋਲ ਕਰ ਲਓ, ਮੇਨ ਦੋ ਹੀਰੋਇਨ ਆ ਨਾਟਕ ਦੇ ਵਿੱਚ, ਇੱਕ ਤੁਸੀਂ ਰੋਲ ਕਰ ਲਓ। ਹਾਣੀ ਨਾਵਲ ਸੀਗਾ ਤੇ ਉਹਦੇ ਤੇ ਬੇਸਡ ਹਾਣ ਨੂੰ ਹਾਣ ਪਿਆਰਾ ਉਸ ਨਾਟਕ ਦਾ ਨਾਮ ਸੀ। ਸੋ ਫਿਰ ਹੌਲੀ ਹੌਲੀ ਮੇਰੇ ਮਦਰ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਤੇ ਉਹਨਾਂ ਦੀ ਸਪੋਰਟ ਦੇ ਨਾਲ ਫਿਰ ਹੌਲੀ ਹੌਲੀ ਮੈਂ ਅੱਗੇ ਵੱਧਦੀ ਗਈ। ਸਾਡੇ ਪਿੰਡ 'ਚ ਜਦੋਂ ਪਹਿਲੀ ਵਾਰੀ ਟੀ ਵੀ ਆਇਆ ਨਾ, ਤੇ ਅਸੀਂ ਦੁਪਹਿਰੇ ਤਿੰਨ ਵਜੇ ਜਾ ਕੇ ਉਹਨਾਂ ਦੇ ਘਰੇ ਬੈਠ ਜਾਣਾ, ਕ੍ਰਿਕਟ ਦਾ ਮੈਚ ਲੱਗਾ ਹੋਣਾ, ਅਸੀਂ ਫਿਰ ਵੀ ਵੇਖਣਾ ਪਿੱਛੇ ਟੀ ਵੀ ਲੱਗਾ ਹੋਇਆ ਤੇ ਬੰਦੇ ਕ੍ਰਿਕਟ ਖੇਡ ਰਹੇ, ਤੇ ਸਮਝ ਨਾ ਆਉਣੀ ਵੀ ਇਹ ਕਿਸ ਤਰ੍ਹਾਂ ਵੜੇ ਹੋਣਗੇ ਟੀ ਵੀ ਦੇ ਅੰਦਰ, ਇਹ ਤਰ੍ਹਾਂ ਕ੍ਰਿਕਟ ਖੇਡਦੇ ਆ ਤੇ ਕੀ ਗੱਲ ਇਹ ਟੀ ਵੀ ਦਾ ਸ਼ੀਸ਼ਾ ਕਿਉਂ ਨਹੀਂ ਟੁੱਟਦਾ, ਬਾਲ ਜਦੋਂ ਕਿ ਸਿੱਧੀ ਠਾਹ ਕਰਕੇ ਵੱਜਦੀ ਆ ਕੇ। ਸੋ ਉਦੋਂ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਸੀ। ਮੈਂ ਗੱਲ ਕਰ ਰਹੀ ਸੀ ਆਪਣੇ ਸਕੂਲ ਕੈਰੋਂ ਦੀ। ਸ਼ਨੀ ਐਤਵਾਰ ਅਸੀਂ ਉੱਥੇ ਦੋਵੇਂ ਦਿਨ ਪ੍ਰੋਗਰਾਮ ਦੇਖਣਾ, ਬੜਾ ਮਜ਼ਾ ਆਉਣਾ, ਬੜੇ ਐਕਸਾਈਟਡ ਹੋਣਾ ਵੀ ਆਪਾਂ ਟੀ ਵੀ ਵੇਖਣਾ। ਜਦੋਂ ਸਾਡੇ ਪੇਪਰ ਹੋ ਜਾਣੇ ਨਾ, ਸਾਡੇ ਜਿਹੜੇ ਵਾਰਡਨ ਮੈਡਮ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾਉਣਾ ਤੇ ਉਹਨਾਂ ਨੂੰ ਨਾ ਕਹਿਣਾ, ਮੈਡਮ ਉਹ ਨਾ ਆਹ ਵਾਲੀ ਫਲਾਨੀ ਫਿਲਮ ਆਈ ਬੜੀ ਵਧੀਆ। ਉਹਨਾਂ ਦਿਨਾਂ 'ਚ ਨਗੀਨਾ ਫਿਲਮ, ਨਾਗਨ, ਕੁਝ ਇਸ ਤਰ੍ਹਾਂ ਦੀਆਂ ਫਿਲਮਾਂ ਫਿਲਮਾਂ ਜਿਹੜੀਆਂ ਨੇ ਨਾ ਉਹ ਬੜੀਆਂ ਆਈਆਂ ਸੀਗੀਆਂ। ਮੇਰੇ ਖਿਆਲ ਪਚਾਸੀ ਦੇ ਵਿੱਚ ਮੈਂ ਟੈਂਥ ਕੀਤੀ ਆ। ਤੇ ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾ ਕੇ ਤੇ ਵੀ ਸੀ ਆਰ ਵਾਲਾ ਭਾਈ ਜਿਹੜਾ ਉਹਨੂੰ ਹੋਸਟਲ ਦੇ ਵਿੱਚ ਬੁਲਾ ਲੈਣਾ। ਵੀ ਸੀ ਆਰ ਵਾਲਾ ਭਾਈ ਜਿਹੜਾ ਉਹਨੂੰ ਇਹ ਹੁੰਦਾ ਸੀਗਾ ਕਿ ਮੈਂ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਣਾ, ਤੇ ਉਹ ਕਾਫੀ ਸਾਰੀਆਂ ਜਿਹੜੀਆਂ ਲੇਟੈਸਟ ਆਈਆਂ ਹੁੰਦੀਆਂ ਸੀਗੀਆਂ ਫਿਲਮਾਂ ਉਹ ਸਾਰੀਆਂ ਪੈਕ ਕਰਕੇ ਲੈ ਆਉਂਦਾ ਸੀ। ਪਰ ਸਾਨੂੰ ਮੈਡਮ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਸਿਰਫ ਚਾਰ ਫਿਲਮਾਂ ਵੇਖਣੀਆਂ ਤੁਸੀਂ, ਚਾਰ ਤੋਂ ਜ਼ਿਆਦਾ ਨਹੀਂ ਵੇਖਣੀਆਂ। ਸਾਡੇ ਪੇਪਰ ਖਤਮ ਹੋਏ ਹੁੰਦੇ ਸੀ ਤੇ ਅਸੀਂ ਬੈਠ ਜਾਣਾ ਜੀ ਫਿਲਮਾਂ ਵੇਖਣ, ਖਾਣਾ ਬਣ ਜਾਣਾ, ਉਹਨਾਂ ਨੇ ਸਾਡੇ ਤਰਲੇ ਕੱਢਣੇ, ਖਾਣਾ ਜਿਨ੍ਹਾਂ ਨੇ ਖਵਾਉਣਾ ਹੁੰਦਾ ਸੀ ਲਾਂਗਰੀਆਂ ਨੇ, ਅਸੀਂ ਨੀਚੇ ਹੀ ਨਾ ਜਾਣਾ, ਉਹਨਾਂ ਨੇ ਘੰਟੀਆਂ ਮਾਰੀ ਜਾਣੀਆਂ, ਕਿਸੇ ਨੇ ਨਾ ਹਿੱਲਣਾ ਖਾਣਾ ਖਾਣ ਜਾਣ ਲਈ। ਅਸੀਂ ਭੁੱਖੇ ਤੇ ਆਏ ਬੈਠ ਕੇ ਪੂਰੀ ਰਾਤ ਫਿਲਮਾਂ ਵੇਖਣੀਆਂ, ਪੂਰਾ ਦਿਨ, ਮਤਲਬ ਉਹ ਪੂਰੇ ਸਾਲ ਕੁ ਦੇ ਵਿੱਚ ਜਿੰਨੀਆਂ ਕੁ ਨਵੀਆਂ ਆਈਆਂ ਹੁੰਦੀਆਂ ਸੀ ਅਸੀਂ ਇੱਕ ਡੇਢ ਦਿਨ ਲਾ ਕੇ ਉਹ ਸਾਰੀਆਂ ਫਿਲਮਾਂ ਵੇਖ ਲੈਣੀਆਂ। ਘਰਦਿਆਂ ਨੇ ਸਾਨੂੰ ਲੈਣ ਆਉਣਾ ਤੇ ਸਕੂਲ ਤੋਂ ਲੈ ਕੇ ਆਪਣੇ ਘਰ ਤੱਕ ਅਸੀਂ ਸਾਰੇ ਰਸਤੇ ਸੁੱਤੇ ਰਹਿਣਾ, ਕਿਉਂਕਿ ਜਾਗਦਿਆਂ ਫਿਲਮਾਂ ਵੇਖੀਆਂ ਹੁੰਦੀਆਂ ਸੀ ਤੇ ਨੀਂਦਰਾ ਹੁੰਦਾ ਸੀ ਬਹੁਤ ਜ਼ਿਆਦਾ। ਤੇ ਜਿਵੇਂ ਅਮਲੀ ਨਹੀਂ ਹੁੰਦੇ ਉਹ ਹਿਸਾਬ ਹੁੰਦਾ ਸੀਗਾ ਸਾਡਾ, ਬਟ ਅਸੀਂ ਸਾਰੀਆਂ ਫਿਲਮਾਂ ਵੇਖ ਲੈਂਦੇ ਸੀ।
ਤੇ ਇਸ ਤਰ੍ਹਾਂ ਨਾਲ ਮਤਲਬ ਇਹ ਜਿਹੜੀ ਯਾਤਰਾ ਹੈਗੀ ਆ ਫਿਲਮਾਂ ਵੇਖਣ ਦਾ ਜਿਹੜਾ ਚਾਅ ਵਾ, ਉਹ ਬੜਾ ਸ਼ੁਰੂ ਤੋਂ ਰਿਹਾ। ਫਿਰ ਮੈਂ ਕਈ ਵਾਰੀ ਸੋਚਦੀ ਹਾਂ ਕਿ ਜਦੋਂ ਮੈਂ ਇਸ ਤਰ੍ਹਾਂ ਆਪਣੀਆਂ ਆਪਣੀ ਕਜ਼ਨ ਦੇ ਨਾਲ, ਆਪਣੀ ਭੈਣ ਦੇ ਨਾਲ ਪਰਫੋਰਮ ਕਰਦੀ ਹੁੰਦੀ ਸਾਂ, ਤਾਂ ਨੈਚੁਰਲੀ ਉਹ ਸ਼ਾਇਦ ਪਹਿਲੀ ਵਾਰੀ ਬੀਜ ਜਿਹੜੇ ਉਹ ਧਰੇ ਗਏ ਕਿ ਮੈਂ ਇਸ ਖੇਤਰ ਵੱਲ ਨੂੰ ਜਾਣਾ, ਮੇਰਾ ਇੰਟਰਸਟ ਹੈਗਾ, ਮੈਨੂੰ ਅੱਛਾ ਲੱਗਦਾ ਸੀਗਾ। ਮੇਰੇ ਮਦਰ ਜਦੋਂ ਆਪ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਤੇ ਉਹਨਾਂ ਵੇਲਿਆਂ ਦੇ ਵਿੱਚ ਉਹ ਖੁਦ ਵੀ ਸਟੇਜ ਦੇ ਉੱਤੇ ਨਾਟਕ, ਗਿੱਧਾ, ਭੰਗੜਾ ਪਰਫੋਰਮ ਕਰਦੇ ਹੁੰਦੇ ਸੀ ਤੇ ਉਹ ਸਾਨੂੰ ਆਪਣੀਆਂ ਸਕੂਲ ਦੀਆਂ ਕਹਾਣੀਆਂ ਕਈ ਵਾਰੀ ਸੁਣਾਉਂਦੇ ਸੀ ਤੇ ਮੈਨੂੰ ਉਹ ਸ਼ਾਇਦ ਨਾ ਸਾਰਾ ਕੁਝ ਉਹ ਨਿੱਕਾ ਨਿੱਕਾ ਮੇਰੇ ਅੰਦਰ ਕਿਤੇ ਰਹਿ ਗਿਆ। ਜਦੋਂ ਮੈਂ ਪੜ੍ਹਨ ਲਈ ਗਈ ਤੇ ਮੈਂ ਵੀ ਉਸੇ ਸਕੂਲ 'ਚ ਗਈ ਜਿੱਥੇ ਮੇਰੇ ਮਦਰ ਨੇ ਆਪਣੀ ਸਟੱਡੀ ਕੀਤੀ ਸੀਗੀ, ਤੇ ਉਸ ਸਕੂਲ ਦੇ ਵਿੱਚ ਜਾ ਕੇ ਮੈਨੂੰ ਲੱਗਾ ਕਿ ਇਹ ਉਹ ਸਟੇਜ ਹੈ ਜਿੱਥੇ ਮੇਰੀ ਮਾਂ ਨੇ ਪਰਫੋਰਮ ਕੀਤਾ, ਤੇ ਮੈਂ ਵੀ ਹੌਲੀ ਹੌਲੀ ਉਸ ਸਟੇਜ ਦੇ ਉੱਤੇ ਪਰਫੋਰਮ ਕਰਨਾ ਸ਼ੁਰੂ ਕੀਤਾ। ਮੈਂ ਐਂਕਰਿੰਗ ਕਰਨੀ ਸ਼ੁਰੂ ਕੀਤੀ ਸਭ ਤੋਂ ਪਹਿਲਾਂ, ਫਿਰ ਮੈਂ ਚੁਟਕਲੇ ਸੁਣਾਉਣੇ ਸ਼ੁਰੂ ਕੀਤੇ, ਫਿਰ ਮੈਂ ਸਕਿੱਟਾਂ ਕਰਨੀਆਂ ਸ਼ੁਰੂ ਕੀਤੀਆਂ। ਅਸੀਂ ਗਿੱਧੇ ਦੇ ਵਿੱਚ ਪਿੱਛੇ ਬੋਲੀਆਂ ਵੀ ਪਾਈਆਂ ਤੇ ਕਈ ਵਾਰੀ ਦੂਸਰੇ ਸਕੂਲਾਂ 'ਚ ਜਾਂ ਛੱਬੀ ਜਨਵਰੀ ਦੇ ਉੱਤੇ ਜਦੋਂ ਪੱਟੀ ਪ੍ਰੋਗਰਾਮ ਹੋਣਾ, ਉੱਥੇ ਅਸੀਂ ਪਰਫੋਰਮ ਕਰਨ ਲਈ ਜਾਣਾ ਸਾਡੇ ਸਕੂਲ ਨੇ। ਸੋ ਇੰਝ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਝਾਕਾ ਜਿਹਾ ਖੁੱਲ੍ਹਦਾ ਗਿਆ, ਮੇਰਾ ਕੌਨਫੀਡੈਂਸ ਲੈਵਲ ਜਿਹੜਾ ਉਹ ਬਿਲਡ ਹੁੰਦਾ ਗਿਆ। ਫਿਰ ਜਦ ਮੈਂ ਕਾਲਜ ਦੇ ਵਿੱਚ ਆਈ, ਕਾਲਜ ਦੇ ਵਿੱਚ ਮੈਂ ਪਰਫੋਰਮ ਨਹੀਂ ਕੀਤਾ ਤੇ ਕਿਉਂਕਿ ਮੈਂ ਸੈਕਿੰਡ ਈਅਰ ਦੇ ਵਿੱਚ ਜਿਸ ਕਾਲਜ ਦੇ ਵਿੱਚ ਗਈ, Khalsa college for women, first year ਮੈਂ ਪ੍ਰਾਈਵੇਟ ਕੀਤੀ ਸੀ, ਤਾਂ ਫਸਟ ਈਅਰ ਦੇ ਵਿੱਚ ਹੀ ਉੱਥੇ ਫਰੈਸ਼ਰ ਜਿਹੜੇ ਉਹਨਾਂ ਦੇ ਲਈ ਪਾਰਟੀ ਹੁੰਦੀ ਆ ਔਰ ਜਿਹੜੇ ਵੀ ਆਰਟਿਸਟ ਹੁੰਦੇ ਉਹਨਾਂ ਦਾ ਪਤਾ ਲੱਗ ਜਾਂਦਾ ਕਿ ਕੌਣ ਕੌਣ ਟੈਲੈਂਟਡ ਹੈਗਾ, ਤੇ ਜਿਹੜੇ ਸੈਕਿੰਡ ਈਅਰ ਦੇ ਵਿੱਚ ਜਾਂਦੇ ਉਹਨਾਂ ਨੂੰ ਤਾਂ ਨਹੀਂ ਕੋਈ ਪੁੱਛਦਾ ਨਾ, ਕਿਉਂਕਿ ਉਹ ਉਸ ਰੂਪ 'ਚ ਫਰੈਸ਼ਰ ਨਹੀਂ ਹੁੰਦੇ। ਸੋ ਜਦੋਂ ਮੈਂ ਗਈ ਤਾਂ ਉਦੋਂ ਫਸਟ ਈਅਰ ਵਾਲੇ ਜਿਹੜੇ ਆ ਉਹ ਆਰਟਿਸਟ ਜਿਹੜੇ ਨਿਕਲੇ ਉਸ ਸੈਸ਼ਨ ਦੇ ਵਿੱਚ, ਉਹਨਾਂ ਦੀ ਬੜੀ ਮਾਣ, ਬੜਾ ਇੱਜ਼ਤ ਸੀਗਾ ਕਾਲਜ ਤੇ। ਮੈਨੂੰ ਅੰਦਰ ਅੰਦਰ ਬੜੀਆਂ ਕਚੀਚੀਆਂ ਆਉਂਦੀਆਂ ਸੀਗੀਆਂ ਕਿ ਮੈਂ ਵੀ ਇਹਨਾਂ ਵਾਂਗੂ ਇੰਨੀ ਅੱਛੀ ਆਰਟਿਸਟ ਹਾਂ, ਪਰ ਇੱਥੇ ਤਾਂ ਮੈਨੂੰ ਕੋਈ ਜਾਣਦਾ ਨਹੀਂ। ਅਚਨਚੇਤ ਜਦ ਮੈਂ ਬੀ ਏ ਫਾਈਨਲ ਕਰ ਰਹੀ ਸੀਗੀ ਤੇ ਸਾਡੇ ਗੁਆਂਢ ਸਾਡੇ ਸੀਗੇ ਕੋਈ ਜਾਣਨ ਵਾਲੇ, ਉਹਨਾਂ ਦੇ ਘਰੇ ਇੱਕ ਲੜਕਾ ਆਉਂਦਾ ਹੁੰਦਾ ਸੀਗਾ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀ, ਉਹਦਾ ਨਾਂ ਸੀ ਮਨੀਸ਼ ਦਵੇਸਰ, ਤੇ ਉਹ ਸਟੇਜ ਦੇ ਉੱਤੇ ਪਲੇ ਕਰਦੇ ਹੁੰਦੇ ਸੀ ਥੀਏਟਰ, ਪੰਜਾਬੀ ਥੀਏਟਰ, ਪੰਜਾਬੀ ਨਾਟਕ, ਪੰਜਾਬੀ ਰੰਗਮੰਚ। ਤਾਂ ਉਹਨਾਂ ਨੇ ਇੱਕ ਦਿਨ ਇਹ ਗੱਲ ਸ਼ੇਅਰ ਕੀਤੀ ਸਾਡੇ ਨਾਲ ਕਿ ਮੇਰੇ ਪਾਪਾ ਉਹ ਕ੍ਰਿਸ਼ਨ ਦਵੇਸਰ ਜੀ ਉਹ ਨਾਟਕ ਕਰਦੇ ਨੇ ਤਾਂ ਅਸੀਂ ਇੱਕ ਨਵਾਂ ਨਾਟਕ ਕਰਨ ਲੱਗੇ। ਮੈਂ ਵੈਸੇ ਉਹਨਾਂ ਨੂੰ ਹਾਸੇ ਹਾਸੇ 'ਚ ਕਹਿ ਦਿੱਤਾ, ਮੈਂ ਕਿਹਾ ਵੀ ਮੈਨੂੰ ਵੀ ਰੋਲ ਦਿਓ ਨਾਟਕ ਦੇ ਵਿੱਚ, ਤੇ ਨਾਟਕ ਵਾਲਿਆਂ ਨੂੰ ਤੇ ਆਰਟਿਸਟ ਚਾਹੀਦੇ ਹੀ ਹੁੰਦੇ ਨੇ। ਉਹਨੇ ਇਸ ਗੱਲ ਨੂੰ ਸੀਰੀਅਸਲੀ ਲੈ ਲਿਆ। ਅਗਲੇ ਦਿਨ ਉਹ ਆ ਕੇ ਮੈਨੂੰ ਕਹਿੰਦਾ, ਦੀਦੀ ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਤੁਸੀਂ ਰੋਲ ਕਰ ਲਓ, ਮੇਨ ਦੋ ਹੀਰੋਇਨ ਆ ਨਾਟਕ ਦੇ ਵਿੱਚ, ਇੱਕ ਤੁਸੀਂ ਰੋਲ ਕਰ ਲਓ। ਉਹ ਮੈਂ ਕਿਹਾ ਨਾ ਨਾ ਭਰਾ, ਮੈਂ ਤਾਂ ਤੈਨੂੰ ਵੈਸੇ ਹੀ ਕਹਿ ਰਹੀ, ਮੇਰੇ ਲਈ ਨਹੀਂ, ਮੇਰੇ ਘਰਦਿਆਂ ਨੇ ਨਹੀਂ ਇਜਾਜ਼ਤ ਦੇਣੀ, ਸਾਡੇ ਘਰੇ ਕੋਈ ਨਹੀਂ ਇਸ ਤਰ੍ਹਾਂ ਨਾਟਕ ਨੂਟਕ ਕਰਦਾ, ਨਾ ਮੈਂ ਜਾਣਦੀ ਹਾਂ ਨਾਟਕ ਕੀ ਹੁੰਦੇ, ਕਿਵੇਂ ਕਰੀਦੇ ਆ। ਅਗਲੇ ਦਿਨ ਉਹਦੇ ਪਾਪਾ ਉਹਦੇ ਨਾਲ ਆ ਗਏ, ਕਿਉਂਕਿ ਉਹ ਸਾਡੇ ਗੁਆਂਢੀਆਂ ਦਾ ਦੇ ਬ੍ਰਦਰ ਹੀ ਲੱਗਦੇ ਸੀਗੇ। ਸੋ ਉਹ ਆਏ, ਉਹਨਾਂ ਨੇ ਆ ਕੇ ਮੇਰੇ ਪਾਪਾ ਨਾਲ ਗੱਲ ਕੀਤੀ ਤੇ ਪਤਾ ਨਹੀਂ ਜਿਵੇਂ ਕੁਦਰਤੀ ਉਹ ਇੱਕ ਉਸ ਵੇਲੇ ਕਹਿੰਦੇ ਨਾ ਸਰਸਵਤੀ ਬੰਦੇ ਦੇ ਮੂੰਹ ਤੇ ਆ ਕੇ ਬੈਠ ਜਾਂਦੀ ਹੈ ਮੂੰਹ ਦੇ ਵਿੱਚ। ਸੋ ਉਹਨਾਂ ਨੇ ਹਾਂ ਕਰ ਦਿੱਤੀ, ਪਰ ਉਹਨਾਂ ਨੇ ਕਿਹਾ ਕਿ ਸਿਰਫ ਇੱਕੋ ਨਾਟਕ ਕਰੂਗੀ, ਹੁਣ ਤੁਸੀਂ ਆਏ ਹੋ, ਤੁਸੀਂ ਕਿਹਾ ਵਾ, ਮੈਂ ਤੁਹਾਡਾ ਮਾਣ ਰੱਖਿਆ, ਪਰ ਅਸੀਂ ਨਹੀਂ, ਮੈਂ ਚਾਹੁੰਦਾ ਕਿ ਮੈਂ ਆਪ, ਮੇਰਾ ਸੁਪਨਾ ਹੈ ਕਿ ਇਹ ਮੇਰੀ ਸਭ ਤੋਂ ਵੱਡੀ ਧੀ ਆ ਤੇ ਇਹ ਕੋਈ ਵੱਡੀ ਆਫੀਸਰ ਬਣੇ, ਕਿਉਂਕਿ ਸਟੱਡੀ ਦੇ ਵਿੱਚ ਲਾਇਕ ਬਹੁਤ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਇਹਦਾ ਮਾਈਂਡ ਜਿਹੜਾ ਡਾਇਵਰਟ ਹੋਵੇ ਕਿਸੇ ਹੋਰ ਚੀਜ਼ ਵੱਲ। ਚਲੋ ਜੀ, ਉਹ ਨਾਟਕ ਦੀਆਂ ਰਿਹਰਸਲਾਂ ਸ਼ੁਰੂ ਹੋਈਆਂ। ਨਾਟਕ ਸੀਗਾ ਹਾਣੀ, ਨਾਵਲ ਸੀਗਾ ਤੇ ਉਹਦੇ ਤੇ ਬੇਸਡ ਹਾਣ ਨੂੰ ਹਾਣ ਪਿਆਰਾ ਉਸ ਨਾਟਕ ਦਾ ਨਾਮ ਸੀ, ਤੇ ਤੇਰਾਂ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਉਸ ਨਾਟਕ ਦਾ ਪਹਿਲਾ ਸ਼ੋਅ ਹੋਇਆ। ਸੋ ਮੇਰੇ ਲਈ ਉਹ ਦੁਨੀਆ ਬੜੀ ਨਵੀਂ ਸੀ, ਬੜੀ ਵੱਖਰੀ ਸੀ। ਬਸ ਮੈਨੂੰ ਇਹ ਨਹੀਂ ਸੀ ਪਤਾ ਥੀਏਟਰ ਕੀ ਹੁੰਦਾ, ਨਾਟਕ ਕੀ ਹੁੰਦੇ। ਇੰਨਾ ਸੀਗਾ ਕਿ ਉਸ ਨਾਟਕ ਨੂੰ ਕਰਦਿਆਂ ਨਾ ਅੰਦਰ ਇੰਝ ਲੱਗਦਾ ਸੀ ਜਿਵੇਂ ਰੂਹ ਜੀ ਰੱਜ ਗਈ, ਮਤਲਬ ਇੱਕ ਤੁਹਾਡੀ ਜਿਹੜੀ ਸਟਰਗਲ ਜੀ ਜ਼ਿੰਦਗੀ ਦੀ, ਇੱਕ ਸੁਪਨਾ ਜਿਹਾ ਹੁੰਦਾ ਕਿ ਤੁਸੀਂ ਕੁਝ ਬਣਨਾ, ਤੇ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਇਹੀ ਬਣਨਾ ਸੀ। ਪਰ ਉਸ ਨਾਟਕ ਨੂੰ ਕਰਨ ਤੋਂ ਬਾਅਦ ਮੈਂ ਚਾਹੁੰਦੀ ਸੀ ਕਿ ਮੈਂ ਹੋਰ ਨਾਟਕ ਵੀ ਕਰਾਂ, ਬਟ ਮੇਰੇ ਪਾਪਾ ਨੇ ਬਿਲਕੁਲ ਇਜਾਜ਼ਤ ਨਹੀਂ ਦਿੱਤੀ, ਉਹ ਕਹਿੰਦੇ ਨਹੀਂ ਕਰਨਾ। ਤੇ ਅੰਮ੍ਰਿਤਸਰ ਦੇ ਜਿਹੜੇ ਥੀਏਟਰ ਦੇ ਹੋਰ ਗਰੁੱਪ ਸੀਗੇ, ਉਹਨਾਂ ਨੂੰ ਲੱਗਦਾ ਸੀਗਾ ਕਿ ਮੈਂ ਅੱਛਾ ਐਕਟ ਕਰ ਲਿਆ ਜਾਂ ਮੈਂ ਕਰ ਸਕਦੀ ਹਾਂ, ਤੇ ਉਹ ਮੈਨੂੰ ਮੋਟੀਵੇਟ ਕਰਦੇ ਸੀਗੇ। ਹੌਲੀ ਹੌਲੀ ਮੇਰੀ ਬਾਕੀ ਗਰੁੱਪਸ ਦੇ ਕਲਾਕਾਰਾਂ ਦੇ ਨਾਲ ਵੀ ਸਾਂਝ ਪਈ ਤੇ ਉਹ ਮੈਨੂੰ ਕਹਿੰਦੇ ਸੀ ਤੁਸੀਂ ਰੇਡੀਓ ਦੇ ਉੱਤੇ ਵੀ ਆਪਣਾ ਆਡੀਸ਼ਨ ਦਿਓ, ਟੀ ਵੀ ਦੇ ਉੱਤੇ ਆਡੀਸ਼ਨ ਦਿਓ, ਤੁਸੀਂ ਸਾਡੇ ਨਾਲ ਹੋਰ ਨਾਟਕ ਕਰੋ। ਉਹ ਜਿਹੜੀ ਜਗ੍ਹਾ ਸੀ, ਉਹ ਜਿਹੜੇ ਲੋਕ ਸੀ, ਉਹ ਜਿਹੜੀਆਂ ਕਹਾਣੀਆਂ ਸੀ, ਉਹ ਜਿਹੜੇ ਨਾਟਕ ਸੀ, ਉਹ ਮੈਨੂੰ ਜ਼ਿਆਦਾ ਖਿੱਚ ਪਾਉਣ ਲੱਗ ਪਏ। ਤੇ ਫਿਰ ਮੈਂ ਰੇਡੀਓ ਦੇ ਉੱਤੇ ਆਡੀਸ਼ਨ ਦਿੱਤਾ, ਜਿਹੜਾ ਮੇਰਾ ਕਲੀਅਰ ਨਹੀਂ ਹੋਇਆ। ਫਿਰ ਮੈਂ ਟੀ ਵੀ ਦੇ ਉੱਤੇ ਆਡੀਸ਼ਨ ਦਿੱਤਾ, ਉਹ ਮੇਰਾ ਕਲੀਅਰ ਹੋ ਗਿਆ। ਸਰਦਾਰ ਜੀ ਤੋਂ ਬਾਬਾ ਜੀ ਉਹਨਾਂ ਦਿਨਾਂ ਦੇ ਵਿੱਚ ਇੱਕ ਸੀਰੀਅਲ ਪਲਾਨ ਕੀਤਾ ਉਹਨਾਂ ਨੇ, ਪੰਚਣੀ, ਤੇ ਉਹਦੇ 'ਚ ਉਹਨਾਂ ਨੇ ਮੈਨੂੰ ਮੇਨ ਰੋਲ ਦਿੱਤਾ ਔਰ ਮੇਰੇ ਖਿਆਲ ਹੈ ਪਚਵੰਜਾ ਸੱਠ ਦੇ ਕਰੀਬ ਐਪੀਸੋਡ ਉਹਦੇ 'ਚ ਬਣੇ ਔਰ ਮੈਂ ਲੀਡਿੰਗ ਕਰੈਕਟਰ ਕੀਤਾ ਔਰ ਉਹ ਕਰੈਕਟਰ ਬੜਾ ਮਸ਼ਹੂਰ ਹੋਇਆ। ਹਾਲਾਂਕਿ ਜਿਸ ਦਿਨ ਪਹਿਲੇ ਪਹਿਲੀ ਵਾਰੀ ਮੈਂ ਟੀ ਵੀ ਦੇ ਉੱਤੇ ਨਾਟਕ ਕੀਤਾ ਤੇ ਮੇਰੇ ਪਾਪਾ ਬੜੇ ਨਾਰਾਜ਼ ਹੋਏ, ਤੇ ਜਦ ਉਹ ਪਹਿਲੇ ਦਿਨ ਐਪੀਸੋਡ ਆਉਣਾ ਸੀਗਾ ਮੇਰੇ ਪਹਿਲੇ ਨਾਟਕ ਦਾ, ਤੇ ਉਹ ਕਹਿੰਦੇ ਸੀ ਵੀ ਕਿਸੇ ਨੂੰ ਦੱਸਣਾ ਨਹੀਂ ਹੈ, ਪਤਾ ਨਹੀਂ ਲੋਕ ਕਿਵੇਂ ਰਿਐਕਟ ਕਰਨਗੇ। ਜਦੋਂ ਉਹ ਨਾਟਕ ਟੈਲੀਕਾਸਟ ਹੋਇਆ ਤੇ ਅਗਲੇ ਦਿਨ ਸਾਰਿਆਂ ਨੇ ਬੜੀਆਂ ਵਧਾਈਆਂ ਦਿੱਤੀਆਂ ਜਿਨ੍ਹਾਂ ਨੇ ਰਾਤ ਵੇਖਿਆ, ਤੇ ਥੋੜ੍ਹੀਆਂ ਥੋੜ੍ਹੀਆਂ ਇਹ ਚੀਜ਼ਾਂ ਜਿਹੜੀਆਂ ਅੱਛੀਆਂ ਲੱਗਣ ਲੱਗ ਪਈਆਂ। ਸੋ ਫਿਰ ਹੌਲੀ ਹੌਲੀ ਮੇਰੇ ਮਦਰ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਤੇ ਉਹਨਾਂ ਦੀ ਸਪੋਰਟ ਦੇ ਨਾਲ ਫਿਰ ਹੌਲੀ ਹੌਲੀ ਮੈਂ ਅੱਗੇ ਵੱਧਦੀ ਗਈ ਤੇ ਨਾਟਕ ਕਰਨੇ ਸ਼ੁਰੂ ਕਰਤੇ। ਫਿਰ ਸੀਰੀਅਲ ਕੋਈ ਮਿਲਣਾ ਦੂਰਦਰਸ਼ਨ ਦੇ ਉੱਤੇ, ਫਿਰ ਮੈਂ ਅਪਰੂਵਡ ਆਰਟਿਸਟ ਹੋ ਗਈ ਤੇ ਮੈਂ ਇਹੀ ਕੰਮ ਜਿਹੜਾ ਇਹਨੂੰ ਪੱਕੇ ਤੌਰ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਦਿਨਾਂ ਦੇ ਵਿੱਚ ਨਾਟਕ ਲਿਖਦੀ ਸੀ, ਕਹਾਣੀ ਲਿਖਦੀ ਸੀ, ਕਵਿਤਾ ਲਿਖਦੀ ਸੀ, ਨਾਟਕ 'ਚ ਐਕਟ ਵੀ ਕਰਦੀ ਸੀ। ਉਹਨਾਂ ਦਿਨਾਂ 'ਚ ਮੈਂ ਐਲ ਐਲ ਬੀ ਵੀ ਕਰ ਰਹੀ ਸੀ ਯੂਨੀਵਰਸਿਟੀ ਦੇ ਵਿੱਚ। ਮੈਨੂੰ ਸਮਝ ਨਹੀਂ ਸੀ ਲੱਗਦੀ ਕਿ ਮੈਂ ਕੀ ਬਣਨਾ, ਮਤਲਬ ਇਹ ਸਾਰਾ ਕੁਝ ਕਰਦਿਆਂ ਵੀ ਨਾ ਉਹ ਇੱਕ ਸਮਝ ਜਿਹੀ ਨਹੀਂ ਸੀ ਕਿ ਮੈਂ ਇੱਕ ਰਾਈਟਰ ਬਣੂੰਗੀ ਜਾਂ ਮੈਂ ਇੱਕ ਸਫਲ ਵਕੀਲ ਬਣੂੰਗੀ ਜਾਂ ਮੈਂ ਸੋਸ਼ਲ ਵਰਕਰ ਬਣੂੰਗੀ ਜਾਂ ਮੈਂ ਇੱਕ ਐਕਟਰਸ ਬਣੂੰਗੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।